ਅੱਜ ਸਾਰੇ ਹਿੰਦੁਸਤਾਨ ਦੇ ਬਾਲਕ, ਸਿੱਖ ਕੌਮ ਦੇ ਬਾਲਕ, ਹਿੰਦੂ ਬੱਚੇ ਪ੍ਰਣ ਕਰਦੇ ਨੇ ਕਿ ਅਸਾਂ ਗੁਰੂਆਂ ਦੇ ਲਾਡਲੇ ਜਿਹੜੇ ਜਿੰਦਾ ਹੀ ਦੀਵਾਰਾਂ 'ਚ ਚਿਣਾ ਦਿੱਤੇ ਗਏ ਸਨ, ਉਹ ਜਿਹੜੇ ਜ਼ੁਲਮ ਸਨ, ਹੁਣ ਦੁਬਾਰਾ ਨਹੀਂ ਹੋਣ ਦੇਵਾਂਗੇ। ਅੱਜ ਛੋਟੇ ਛੋਟੇ ਬੱਚੇ ਅੱਜ ਪ੍ਰਣ ਕਰ ਰਹੇ ਨੇ। ਅੱਜ ਲਾਡਲੀਆਂ ਫੌਜਾਂ, ਛੋਟੇ ਛੋਟੇ ਬੱਚੇ ਜਿਹੜੇ ਬਾਣਾ ਪਾ ਕੇ ਆਏ ਨੇ, ਗੁਰੂ ਘਰ ਦੇ ਵਿੱਚ ਆਏ ਨੇ। ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਜਿੱਥੇ ਅਸਾਂ ਖੜ੍ਹੇ ਹਾਂ ਇਸ ਵੇਲੇ, ਇਹ ਵੀ ਇੱਕ ਲੁਧਿਆਣਾ ਦਾ ਤੀਰਥ ਸਥਾਨ ਬਣ ਚੁੱਕਿਆ ਹੈ।
ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਨੰਨੀਆਂ ਨੰਨੀਆਂ ਜਿੰਦਾਂ। ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ, ਨੰਨੀਆਂ ਨੰਨੀਆਂ ਜਿੰਦਾਂ ਨੂੰ ਤੂੰ ਨੀਹਾਂ ਵਿੱਚ ਚਿਣਾਇਆ। ਐ ਕੀ ਕਹਿਰ ਕਮਾਇਆ ਪਾਪੀਆ, ਐ ਕੀ ਕਹਿਰ ਕਮਾਇਆ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਸ਼ੇਰਾਂ ਵਰਗੇ ਜਿਗਰੇ ਉਹਨਾਂ ਦੇ, ਧਮਕੀਆਂ ਤੋਂ ਨਾ ਡਰਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਲਾਲ ਗੁਰੂ ਗੋਬਿੰਦ ਸਿੰਘ ਜੀ ਦੇ ਵਾਹਿਗੁਰੂ ਵਾਹਿਗੁਰੂ ਜਪਦੇ। ਮੌਤ ਨੂੰ ਸਾਨੂੰ ਡਰਨਾ ਕੋਈ, ਲਾਨਤ ਨੂੰ ਵੰਗਾਰਦੇ। ਧਰਮ ਸਾਡਾ ਕੋਈ ਬਦਲ ਨਹੀਂ ਸਕਦਾ, ਸੂਬੇ ਨੂੰ ਲਲਕਾਰਦੇ। ਬੱਚਿਆਂ ਦੀ ਗੱਲ ਸੁਣ ਕੇ ਸੂਬਾ ਗੁੱਸੇ ਦੇ ਵਿੱਚ ਆਇਆ। ਕੰਨ ਉੱਚੀ ਖੋਰ ਕਰੋ, ਆਪਣਾ ਹੁਕਮ ਸੁਣਾਇਆ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ। ਦਸ਼ਮੇਸ਼ ਪਿਤਾ ਦੇ ਪੁੱਤਰ ਹਾਂ, ਸਾਹਿਬਜ਼ਾਦੇ ਫਰਮਾਉਂਦੇ। ਸਿੱਖੀ ਸਾਨੂੰ ਜਾਨ ਤੋਂ ਪਿਆਰੀ, ਗੱਜ ਗੱਜ ਕੇ ਜੈਕਾਰੇ ਬੁਲਾਉਂਦੇ। ਸਿੱਖੀ ਸਾਨੂੰ ਜਾਨ ਤੋਂ ਪਿਆਰੀ, ਗੱਜ ਗੱਜ ਕੇ ਜੈਕਾਰੇ ਬੁਲਾਉਂਦੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦਿਆਂ ਦੇ ਪੋਹ ਮਹੀਨੇ ਦੇ ਵਿੱਚ ਦਿਹਾੜੇ ਤੇ ਜਿਹੜੇ ਬੱਚੇ ਨੇ, ਸਾਡੇ ਗੁਰਸਿੱਖ ਬੱਚੇ ਨੇ, ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਜਾ ਰਿਹਾ। ਉਹਨਾਂ ਨੂੰ ਅੱਗੇ ਸਿੱਖਿਆ ਦਿੱਤੀ ਜਾ ਰਹੀ ਹੈ ਕਿ ਆਪਣੀ ਕੌਮ ਦੇ ਲਈ ਜ਼ੁਲਮ ਦੇ ਖਿਲਾਫ ਲੜਨ ਦੇ ਲਈ ਛੋਟੇ ਛੋਟੇ ਬੱਚੇ ਜਿਹੜੇ ਹੈਗੇ ਅੱਗੇ ਅੱਗੇ ਆਉਣ, ਪ੍ਰਣ ਕਰਨ। ਉਹ ਦੇਖੋ, ਉਹ ਸਕੂਲ ਦੇ ਟੀਚਰ ਜਿਹੜੇ ਹੈਗੇ ਨੇ, ਉਹ ਨਾਲ ਬੱਚਿਆਂ ਦੇ ਆਏ ਨੇ।